ਕਾ ਜੀ ਮੇਰੇ ਕੰਨ ਨੂੰ ਸਾਰਿਆਂ ਨੂੰ ਅੱਗ ਲੱਗ ਗਈ ਹੈ। ਅੱਗੇ ਰਹੇ ਤੇਰੇ ਬਾਗੇ ਘਰ ਜਾਣ ਦਾ ਤਰ੍ਹਾਂ ਦਾ। ਇਸਕੇ ਤੇਰਾ ਪਾਪਾ ਤਰ੍ਹਾਂ ਜੀ ਜ਼ਿੰਦਗੀ ਜੀਉਂਦੀ ਹੈ। ਇਹ ਸਭਾ ਜਿਹੜਾ ਇਹ ਨਹੀਂ ਲੋਕ। ਕਹਿੰਦੀ ਮਾਂ ਜੀ। ਆ ਜਾਓ। ਹਾਈ ਪਾਪਾ। ਹਾਂ। ਤੁਹਾਨੂੰ ਯਾਦ ਆ। ਚੁੱਪ ਨਾ ਸੱਟ ਰਿਖੇ।

ਇੰਦਰੋ ਆਇਆ। ਆਇਆ। ਕਰ ਲਿਆ ਮੋਬਾਈਲ ਤੇ ਨੀ ਕੈਮਰਾ ਲਗਤੀ ਨਾਲ। ਉੱਤੋਂ ਵਰਗੀਆਂ ਨੇ। ਕਰਨਾ ਹੈ। ਦੇ ਆਠਾ ਗੱਲੀਆਂ ਨੇ ਧਿਆਨ ਨਾਲ ਸਾਰਾ ਕੋ ਖਿਲਾ ਜੇ। ਕੋਈ ਜੀ ਸ਼ਰਤ ਵੀ ਟਿਕ ਸਕਦੀ ਹੈ। ਹਾਂ। ਦੇਖੋ 3 ਵਜੇ। ਕਮਣ ਭਾਈ। ਦੇਖੋ। ਇਹ ਸੌਣੇ ਬਸ ਮੌਂਸਿ ਸੌਣੇ ਕਾਸਟ ਨਹੀਂ। ਕੀ ਰੱਖੀਏ। ਬੈਠ।

ਕੀ ਸਵੈ ਲੰਗੀ ਵੀ ਨਾ ਇੱਥੋਂ ਆਂਦੀ ਆ ਉੱਪਰ ਹੋਰ ਮਰੀ ਜਾਂਦੇ ਐ ਕੰਮੇਟੇ ਕਿਦੇ ਇੱਥੇ ਕਿਦੇ ਠੀਕ ਡੋਕੀ ਹਾਂ ਡੋਕੀ ਜੇ ਬੰਦਾ ਵੀ ਮਰੀ ਗਈ ਉਹਨਾਂ ਚ ਡੋਕਲੇ ਦੀ ਛੋਟਾ ਹੈ ਬੱਚਾ ਕਿੱਦਾਂ ਕਿੱਦਾਂ ਪਾਗੋ ਗੁੱਸਾ ਪਾਗ ਨਹੀਂ ਲਾਣਾ ਲਾਣਾ ਸੋਹੰਦਰਾ ਗੁਲੇ ਜੇ ਕੌਣ ਥੱਲੇ ਆ ਰਿਹਾ ਮਮਤਾ ਮੇਰਾ ਨਾਮ ਹੈ ਇਹ ਕਿਹੜਾ ਲਾਕਾ ਪੈਂਦਾ ਇਹਦਾ ਅੰਬਾਗ ਕੁਚਾ ਖੇਰ ਦਿਨ ਗਲੀ ਕੀ ਕਟਨਾ ਬਾਪੂ ਜੀ ਮੇਰੇ ਕੰਨੋਂ ਸਾਰਿਆਂ ਨੂੰ ਅੱਗ ਲੱਗ ਗਈ ਹੈ ਕੀ ਕਾਰਨ ਕੀ ਆ ਅੱਗ ਲੱਗਣ ਦਾ ਪਤਾ ਨਹੀਂ ਭਾਜੀ ਮੈਂ ਤੇ ਬੂਵੇ ਦੇ ਕੋਲ ਖੜੀ ਸੀ ਸਬਜ਼ੀ ਲੈ ਕੇ ਇਹ ਤੋਂ ਚੰਗਿਆੜੇ ਨਿਕਲੇ ਨੇ ਪਹਿਲਾਂ ਪਹਿਲਾਂ ਇਦੋਂ ਨਿਕਲੇ ਫਿਰ ਸਾਹਮਣੇ ਸਾਈਡ ਤੋਂ ਨਿਕਲੇ ਆ ਫਿਰ ਅੰਕਲ ਜੀ ਮੇਰੇ ਲੱਗੇ ਸੀ ਸਾਹਮਣੇ ਗਦਾਮ ਵਿੱਚ ਉਹ ਕਹਿੰਦੇ ਤਾਂ ਅਜੇ ਅੰਦਰੋਂ ਨਾ ਮੇਨ ਸੋਚ ਕੋਲ ਅੱਗ ਨਿਕਲੀ ਮੈਂ ਕਹਿੰਦੀ ਇਹ ਅੰਕਲ ਜੀ ਕਬੂਤਰ ਬੈਠੇ ਫੇਰ ਨਿਕਲੀ 5-10 ਮਿੰਟ ਵਿੱਚ ਵੇਖਿਆ ਤੇ ਉਹ ਸਾਹਮਣੇ ਕੋਠੇ ਤੋਂ ਆਂਟੀ ਨੇ ਆਵਾਜ਼ ਦਿੱਤੀ ਰਾਜ ਕੋਠੇ ਧੂਆਂ ਗਾਵਾ ਜਦੋਂ ਮੈਂ ਬੂਹਾ ਖੋਲ ਕੇ ਦੇਖਿਆ ਸਾਮਣੇ ਸਾਡੇ ਭਾਜੀ ਹੈਗੇ ਸੀ ਉਹਨਾਂ ਦੇ ਜਾ ਕੇ ਦੇਖਿਆ ਤੇ ਅੱਗ ਲੱਗੀ ਸੀ ਉਹਨਾਂ ਨੇ ਢੇਤਾ ਦੇ ਤੋੜੇ ਲੈ ਕੇ ਗਏ ਦਵਾਦਬ ਮਿਸਤਰੀ ਵੀ ਜਿਹੜੇ ਸਾਰੇ ਦਵਾਦ ਲੈ ਕੇ ਗਏ ਜਦੋਂ ਢੇਤਾ ਪਾਣ ਲੱਗੇ ਤਾਂ ਉਹ ਉਹਨਾਂ ਵੱਲੋਂ ਅੱਗ ਵਸ਼ਲ ਕੇ ਆਈ ਉਹ ਸਾਨਾਂ ਦੇ ਸਾਰੇ ਥੱਲੇ ਆ ਗਏ ਇੰਨੀ ਦੇਰ ਵਿੱਚ ਫੈਗੂ ਜੇ ਵਾਲੇ ਫੋਨ ਕੀਤਾ ਗਲੀ ਮੱਲੇ ਵਾਲਾਂ ਸਾਰੀ ਗਲੀ ਬਾਹਰ ਆ ਗਈ ਉਸ ਤੋਂ ਬਾਅਦ ਘੰਟਾ ਪੋਣਾ ਘੰਟਾ ਲੱਗ ਗਿਆ ਉਹਨਾਂ ਨੂੰ ਘਰ ਆਂਦੇ ਆਂਦੇ ਆ ਉਹਨਾਂ ਦਿਨ ਪਾਈ ਸਾਰਾ ਕੁਝ ਤਬਾਹ ਹੋ ਗਿਆ ਸਾਰਾ ਕੁਝ ਕਿੰਨਾ ਕੁ ਨੁਕਸਾਨ ਹੋ ਗਿਆ ਭਾਈ ਮੇਰੇ ਦੋ ਪੋਸ਼ਨ ਹੈਗੇ ਸੀ ਤਿੰਨੇ ਪੋਰਸ਼ਨ ਮੇਰੇ ਕੋਲ ਅਸਿਡ ਕਿਰਾਤ ਥੰਲੇ ਵਾਲਾ ਪੋਰਸ਼ਨ ਮੇਰੇ ਬਾਬਾ ਜੀ ਨੂੰ ਮੈਂ ਦਿੱਤਾ ਮੰਦਰ ਬਣਾਇਆ ਹੈ ਦੋ ਪੋਰਸ਼ਨ ਮੇਰੇ ਕੋਲ ਅਗੇ ਦੋਵੇਂ ਸੜ ਗਏ ਨੇ ਦੋਨਾਂ ਹੀ ਕਮਰਿਆਂ ਵਿੱਚ ਸਮਾਨ ਪੂਰਾ ਹੈਗਾ ਸੀ ਸਾਦਾ ਸਮਾਨ ਹੈਗਾ ਸੀ ਕੱਲੀ ਕੱਲੀ ਚੀਜ਼ ਪਾਈ ਮੈਂ ਬਣਾਈ ਉਸ ਮੌਕੇ ਤੇ ਫਿਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀ ਮੌਕੇ ਤੇ ਨਹੀਂ ਪਹੁੰਚਿਆ ਭਾਈ 1 ਘੰਟਾ ਪੋਨਾ ਘੰਟਾ ਲੱਗ ਗਿਆ ਉਹਨਾਂ ਨੂੰ ਪਹੁੰਚਦਾ ਪਹੁੰਚਦਾ ਕਿਸੇ ਤਰ੍ਹਾਂ ਦਾ ਵੀ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ 5 ਮਹੀਨੇ ਮੇਰਾ ਪਾਗ ਕੁੱਤੀ ਗਈ ਸੀ ਉਹ ਅੰਦਰ ਉਹ ਵਿਚਾਰੀ ਮੰਦਰ ਹੀ ਮਰ ਗਈ ਹੈ ਮੇਰਾ ਨਾਂ ਜੀ ਬਲਦੇਵ ਸਿੰਘ ਫਾਇਰਮੈਨ ਚਾਰਜ ਕਿੱਥੇ ਅੱਗ ਲੱਗੀ ਹੈ ਜੀ ਇਹ ਜੀ ਰਾਮਬਾਗ ਲੱਗੀ ਜੋ ਅੱਗ ਬਾਲਮੀਕ ਮੰਦਰ ਦੇ ਸਾਹਮਣੇ ਇਹ ਕਿੰਨਾ ਕੁ ਨੁਕਸਾਨ ਹੋਇਆ ਹੈ ਜੀ ਨੁਕਸਾਨ ਤੇ ਜੀ ਇਹਨਾਂ ਨੂੰ ਹੁਣ ਪਤਾ ਨਾ ਉਹਨਾਂ ਦੇ ਕਹਿਣ ਮਦਾਵ ਕੀ ਹੋਣਾ ਵਾ ਨਹੀਂ ਕਿੰਨਾ ਕੁ ਨੁਕਸਾਨ ਹੋਇਆ ਨੁਕਸਾਨ ਤੇ ਸਾਰਾ ਸੜ ਗਿਆ ਜੀ ਕਿੰਨੀਆਂ ਗੱਡੀਆਂ ਆਈਆਂ ਗੱਡੀਆਂ 3 ਗੱਡੀਆਂ ਆਇਆ ਜੀ ਟਾਉਣ ਵਾਲਾ ਸੇਵਾ ਸੰਧੀ ਦੇ ਗੁਲਵਾਲੀ ਗੇੜ ਪੁਲਿਸ ਨੂੰ ਤਲਾਸ਼ ਕੀਤੀ ਪੁਲਿਸ ਆ ਗਈ ਸੀ ਪੁਲਿਸ ਆ ਰਹੀ ਸੀ